ਸਰਪੰਚ ਸਾਹਿਬ, ਕੀ ਨਾਮ ਆ, ਕਿਹੜਾ ਪਿੰਡ ਆ ਜੀ? ਤੁਹਾਨੂੰ ਪਿੰਡ ਨੇ ਸਰਪੰਚ ਚੁਣਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ ਹੋ, ਜੀ ਆਇਆਂ ਨੂੰ, welcome ਜੀ। ਅਤੇ ਮੇਰਾ ਨਾਮ ਸੰਦੀਪ ਸਿੰਘ ਹੈਗਾ ਜੀ, ਪਿੰਡ ਜ਼ਰੀਕਪੁਰ। ਅਤੇ ਪਿੰਡ ਦਾ ਅਤੇ ਲੋਕਾਂ ਦੇ ਸਹਿਚਾਰਕਤਾ ਨਾਲ ਚਲੋ ਇਲੈਕਸ਼ਨ ਹੋਈ ਹੈ ਸਾਡੇ, ਅਤੇ ਲੋਕਾਂ ਨੇ ਚਲੋ ਆਪਣਾ ਜਿਵੇਂ ਕਹਿ ਲਈਏ ਆਪਾਂ, ਮਤਲਬ ਕਿ ਠੀਕ ਤਰੀਕੇ ਨਾਲ ਚੁਣ ਕੇ ਆਪਾਂ ਨੂੰ ਸਹਿਚਾਰਕਤਾ ਨਾਲ ਆਪਾਂ ਨੂੰ ਵੋਟ ਵਧੀਆ ਪਾਈ ਹੈ ਅਤੇ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਵੋਟ ਪਾਈ ਅਤੇ ਇਸ ਲਾਇਕ ਸਮਝੇ।
ਸਰਪੰਚ ਸਾਹਿਬ, ਵਿਕਾਸ ਦੇ ਕਾਰਜ ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਨੇ, ਕਿਹੜੇ ਕਿਹੜੇ ਕੰਮ ਨੇ ਜਿਹੜੇ ਪਿੰਡ 'ਚ ਤੁਸੀਂ ਕਰਨਾ ਚਾਹੋਗੇ, ਜਿਹੜੇ ਜ਼ਰੂਰੀ ਨੇ ਜੀ?
ਦੇਖੋ ਜੀ, ਪਿੰਡ 'ਚ ਕੰਮ ਤਾਂ ਚਲੋ ਰਹਿੰਦੇ ਵੀ ਕੰਮ ਹੈਗੇ ਆ ਕੁਛ, ਕੁਛ ਆਪਾਂ ਨਵੇਂ ਵੀ ਕਰਾਂਗੇ ਪਿੰਡ 'ਚ। ਸਾਰਿਆਂ ਦਾ ਸਹਿਯੋਗ ਲੈ ਕੇ ਪਿੰਡ 'ਚ ਵੀ ਆਪਾਂ ਕੰਮ ਕਾਰ ਕਰਾਂਗੇ।
ਕਿਹੜੇ ਕਿਹੜੇ ਕੰਮ, ਕੁਛ ਹੈ ਗਿਣਤੀ ਜਿਹੜੀ ਤੁਹਾਡੇ ਨਿਗਾਹ 'ਚ ਨੇ ਵੀ ਆਹ ਕੰਮ?
ਜਿਵੇਂ ਸਾਡੇ ਪਿੰਡ 'ਚ ਗਰਾਊਂਡ ਹੋ ਗਿਆ ਜੀ ਥੋੜ੍ਹਾ ਜਿਹਾ, ਉਹ ਅਪ ਕਰਨ ਵਾਲਾ ਹੈਗਾ ਜੀ। ਜਿਵੇਂ ਹੋਰ ਆਪਣਾ ਜਿੰਮ ਵਗੈਰਾ ਹੋ ਗਏ ਮੁੰਡਿਆਂ ਲਈ, ਉਹ ਆਪਾਂ ਤਿਆਰ ਕਰਾਉਣੇ ਆ ਜੀ।
ਅਤੇ ਗਲੀਆਂ ਨਾਲੀਆਂ ਦਾ ਜਾਂ ਕੋਈ ਨਿਕਾਸ ਦਾ, ਜਿਹੜਾ ਪਾਣੀ ਦੇ ਨਿਕਾਸ ਦਾ ਹੈ ਸਰ?
ਨਿਕਾਸ ਦਾ ਵੀ ਕੰਮ ਦੇਖੋ, ਇਹ ਤਾਂ ਲਗਭਗ ਸਾਰੇ ਹੀ ਪਿੰਡਾਂ 'ਚ ਦਿੱਕਤ ਨਿਕਾਸ ਵਾਲੀ ਹੈਗੀ ਹੈ।
ਅੱਛਾ ਜੀ।
ਵੀ ਚਲੋ ਉਹਦੇ ਲਈ ਵੀ ਆਪਾਂ ਕਰਾਂਗੇ ਜੀ ਉਪਰਾਲਾ, ਨਿਕਾਸ ਦਾ ਵੀ ਸਾਡਾ ਹੋ ਸਕੇ।
ਪੀਣ ਵਾਲੇ ਪਾਣੀ ਦਾ ਸਾਫ਼ ਪ੍ਰਬੰਧ ਹੈਗਾ ਜੀ ਪਿੰਡ ਦੇ?
ਪੀਣ ਵਾਲੇ ਪਾਣੀ ਦਾ ਸਾਡੇ ਹੈਗਾ ਜੀ, ਟੈਂਕੀ ਲੱਗੀ ਹੈ ਸਾਡੇ ਪਿੰਡ 'ਚ।
ਅੱਛਾ।
ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈਗਾ।
ਅਤੇ ਮੁੱਢਲੀਆਂ ਲੋੜਾਂ ਜਿੱਦਾਂ ਐਜੂਕੇਸ਼ਨ ਦਾ, ਪੜ੍ਹਾਈ ਲਈ ਕਿੱਥੇ ਤੱਕ ਸਕੂਲ ਆ ਆਪਣਾ, ਅਤੇ ਸਿਹਤ ਲਈ ਆਪਣੇ ਕੋਈ ਡਿਸਪੈਂਸਰੀ ਦਾ ਪ੍ਰਬੰਧ ਹੈਗਾ ਜੀ?
ਡਿਸਪੈਂਸਰੀ ਦਾ ਪ੍ਰਬੰਧ ਸਾਡੇ, ਦੇਖੋ ਡਿਸਪੈਂਸਰੀ ਤਾਂ ਸਾਡੇ ਨੇੜਲੇ ਪਿੰਡ ਚਾਪੜ ਹੈਗੀ ਹੈ ਜੀ। ਵੈਸੇ ਚਲੋ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਸਾਡੇ ਪਿੰਡ ਡਿਸਪੈਂਸਰੀ ਆ ਸਕੇ, ਕਿਉਂਕਿ ਬਾਹਰ ਨਾ ਜਾਣਾ ਪਵੇ ਜੀ।
ਸਕੂਲ ਕਿੰਨਵੀਂ ਤੱਕ ਹੈ ਜੀ?
ਸਕੂਲ ਆਪਣਾ ਐਲੀਮੈਂਟਰੀ ਹੈ ਜੀ, ਸਕੂਲ ਛੋਟਾ ਹੈ ਜੀ।
ਅੱਛਾ।
ਸਕੂਲ ਦਾ ਵੀ ਚਲੋ ਬਾਕੀ ਜੇ ਹੋ ਸਕੇ ਤਾਂ ਸਕੂਲ ਵੀ ਆਪਣੇ ਹੋ ਜਾਏ ਅਪਗ੍ਰੇਡ ਤਾਂ ਵਧੀਆ ਗੱਲ ਹੈ ਜੀ।
ਠੀਕ ਆ ਜੀ। ਅਤੇ ਮਹਿਲਾਵਾਂ ਲਈ ਜਿਹੜੀਆਂ ਘਰ 'ਚ ਬੈਠੀਆਂ ਨੇ, ਟੈਲੈਂਟ ਹੈਗਾ ਉਹਨਾਂ ਕੋਲ ਕੋਈ ਕੰਮ ਕਰਨ ਲਈ ਵਿਹਲੇ ਟਾਈਮ ਦੇ ਵਿੱਚ ਹੈ ਕੋਈ ਤੁਹਾਡੀ ਪੰਚਾਇਤ ਵੱਲੋਂ ਉਹਨਾਂ ਲਈ ਕੋਈ ਪਲਾਨ?
ਮਹਿਲਾਵਾਂ ਲਈ ਤਾਂ ਗੱਲ ਇੱਦਾਂ ਜੀ, ਦੇਖੋ ਜਿਵੇਂ ਕੁਛ ਮਹਿਲਾਵਾਂ ਲਈ ਕੁਛ ਵੀ ਆਉਂਦਾ ਹੈ ਸਾਡੇ ਕੋਲ, ਜਿਵੇਂ ਕੋਈ ਪੈਕਿੰਗ ਦਾ ਸਮਾਨ ਹੈਗਾ, ਕੁਛ ਵੀ ਕੋਈ ਕੁਛ ਵੀ ਚਲੋ ਕੰਮਕਾਰ ਮਹਿਲਾਵਾਂ ਲਈ ਆਉਂਦਾ ਤਾਂ ਕੋਈ ਗੱਲ ਨਹੀਂ ਜੀ, ਆਪਾਂ ਉਹਨਾਂ ਨੂੰ ਤਰਜੀਹ ਦੇਵਾਂਗੇ ਜੀ। ਪਿੰਡ 'ਚ ਆਪਾਂ ਲਿਆਵਾਂਗੇ ਜੀ, ਕੋਈ ਵੀ ਕੰਮ ਹੋਵੇ ਜੀ।
ਲੋਕਾਂ ਦਾ ਸਹਿਯੋਗ?
ਸਹੀ ਕੰਮ ਹੋ ਗਿਆ ਆਪਾਂ ਲਿਆਵਾਂਗੇ ਜੀ।
ਲੋਕਾਂ ਦਾ ਸਹਿਯੋਗ ਠੀਕ ਆ ਪਿੰਡ 'ਚ ਤੁਹਾਡੇ ਨਾਲ ਪੰਚਾਇਤ?
ਲੋਕਾਂ ਦਾ ਸਹਿਯੋਗ ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ। ਦੇਖੋ ਲੋਕਾਂ ਦਾ ਹੱਥ ਰਿਹਾ ਤਾਂ ਹੀ ਲੋਕਾਂ ਨੇ, ਇਹ ਲੋਕਾਂ ਦਾ ਹੀ ਫਤਵਾ ਜੀ ਆਪਾਂ ਨੂੰ, ਉਹਨਾਂ ਦੀ ਦੇਣ ਹੈ ਜੀ।
ਸਾਰੀ ਪੰਚਾਇਤ ਰਲ ਮਿਲ ਕੇ ਚੱਲ ਰਹੀ ਹੈ ਜੀ? ਇੱਕ ਦੂਜੇ।
ਹਾਂਜੀ, ਸਾਰੀ ਪੰਚਾਇਤ ਆਪਣੇ ਨਾਲ ਹੈ ਜੀ, ਸਾਰਾ ਪਿੰਡ ਆਪਣੇ ਨਾਲ ਹੈ ਜੀ।
ਅੱਛਾ ਜੀ।
ਇਸੇ ਕਰਕੇ ਤਾਂ ਚਲੋ ਲੋਕਾਂ ਨੇ ਹੀ ਦਿੱਤਾ ਜੀ ਆਪਾਂ ਨੂੰ ਫਤਵਾ ਇਹ। ਬੜਾ ਧੰਨਵਾਦ ਹੈ ਜੀ ਲੋਕਾਂ ਦਾ।
ਪਿੰਡ, ਹਾਂ, ਪਿੰਡ ਵਾਸੀਆਂ ਨੂੰ ਫਿਰ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਜਾਂ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੀ ਦੁਬਾਰੇ?
ਜਿਨ੍ਹਾਂ ਨੇ ਵੋਟਾਂ ਪਾਈਆਂ, ਦੇਖੋ ਕਿਸੇ ਆਸ ਨੂੰ ਹੀ ਬੰਦਾ ਵੋਟ ਵੂਟ ਪਾਉਂਦਾ ਹੁੰਦਾ ਵੀ ਚਲੋ ਕੋਈ ਗੱਲ ਨਹੀਂ ਭਾਈ, ਵਧੀਆ ਕੰਮਕਾਰ ਕਰਾਂਗੇ, ਚੱਲਾਂਗੇ। ਬਾਕੀ ਕੋਈ ਗੱਲ ਨਹੀਂ ਜੀ, ਲੋਕਾਂ ਦੇ ਨਾਲ ਖੜਾਂਗੇ ਜੀ, ਲੋਕਾਂ ਦੇ ਨਾਲ ਚੱਲਾਂਗੇ ਜੀ।